ਅੱਜ ਵਿਧਾਨ ਸਭਾ ਦੇ ਅੰਦਰ ਲਗਾਤਾਰ ਹੰਗਾਮਾ ਹੁੰਦਾ ਰਿਹਾ, ਮਸਲਾ ਕਿਸਾਨੀ ਦਾ ਅੰਦਰ ਲਗਾਤਾਰ ਡਿਸਕਸ ਹੁੰਦਾ ਰਿਹਾ। ਇਸ ਤੋਂ ਇਲਾਵਾ ਦਲਿਤਾਂ ਦਾ ਮਸਲਾ ਬੜੇ ਵੱਡੇ ਪੱਧਰ ਤੇ ਚੱਕਿਆ ਗਿਆ। ਇਸ ਤੋਂ ਇਲਾਵਾ ਮਸਲਾ ਮਾਈਨਿੰਗ ਦਾ ਵੀ, ਜਿਹੜਾ ਕਿ ਅੱਜ ਕੱਲ ਚਰਚਾ ਦਾ ਵਿਸ਼ਾ ਬਣਿਆ ਹੋਇਆ। ਸਾਡੇ ਨਾਲ ਇੱਥੇ Pargat Singh ਨੇ, ਜਿਹੜਾ ਕਿ ਅੱਜ ਮਾਈਨਿੰਗ ਦਾ ਮਸਲਾ ਲੈ ਕੇ ਆਏ ਨੇ ਕਿ ਇਹਨਾਂ ਦੇ ਏਰੀਆ ਦੇ ਵਿੱਚ ਨਾ ਤਾਂ ਕੋਈ ਨਦੀ ਨਾ ਦਰਿਆ, ਲੇਕਿਨ ਫਿਰ ਵੀ ਮਾਈਨਿੰਗ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਹੋ ਰਹੀ ਹੈ। ਇਹ ਕੌਣ ਕਰਾ ਰਿਹਾ, ਕਿਵੇਂ ਹੋ ਰਹੀ ਹੈ, ਇਸੇ ਤੇ ਗੱਲਬਾਤ ਕਰਦੇ ਆ। Pargat Singh ਜੀ, ਪਹਿਲਾਂ ਤਾਂ ਕਾਰਨ ਕੀ ਹੈਗਾ? ਜਦੋਂ ਤੁਹਾਡੇ ਕੋਈ ਦਰਿਆ ਨਹੀਂ, ਜਦੋਂ ਤੁਹਾਡੇ ਕੋਈ ਨਦੀ ਨਹੀਂ, ਫਿਰ ਚਾਲੀ ਫੁੱਟ ਮਾਈਨਿੰਗ ਹੋ ਜਾਂਦੀ ਹੈ ਤੇ ਸਰਕਾਰ ਨੂੰ ਪਤਾ ਨਹੀਂ ਲੱਗਦਾ, ਕੋਈ ਕਾਰਵਾਈ ਨਹੀਂ ਹੁੰਦੀ?
ਨਹੀਂ ਨਹੀਂ ਸਰਕਾਰ ਦੀ ਮਿਲੀ ਹੋਈ ਭੁਗਤ ਹੈ। ਨਦੀ ਜਿਹੜੀ ਆ, ਉੱਥੇ ਇੱਕ ਛੋਟੀ ਜੀ ਨਦੀ ਹੈਗੀ ਆ, ਜਿਹਨੂੰ ਆਪਾਂ ਚਿੱਟੀ ਬਈ ਕਹਿੰਦੇ ਸੀ ਪਹਿਲਾਂ, ਪਰ ਹੁਣ ਪਾਣੀ ਗੰਧਲਾ ਹੋਇਆ। ਉਹਦੇ ਨਾਲ ਨਾਲ ਇੰਨੀ ਮਾਈਨਿੰਗ ਹੋ ਗਈ। ਮੈਂ ਪਿਛਲੇ ਬਹੁਤ ਸਮੇਂ ਤੋਂ ਸਟਰਗਲ ਕਰ ਰਿਹਾ। ਮੈਂ ਹਰ ਜਗ੍ਹਾ ਤੇ ਜਾ ਕੇ ਮੈਮੋਰੰਡਮ ਦਿੱਤਾ। ਮੈਂ ਕਿਹਾ ਚੱਲ ਲੋਕਲ ਲੈਵਲ ਦਾ ਇਸ਼ੂ ਆ ਵੀ ਇਹਨੂੰ ਉਸ ਲੈਵਲ ਤੇ ਨਾ ਲੈ ਕੇ ਜਾਵਾਂ, ਕਿਉਂਕਿ ਮੇਰੀ ਆਦਤਾਂ ਨਹੀਂ ਹੈਗੀਆਂ ਵੀ ਜਿਹੜੀਆਂ ਮੈਂ, ਲੇਕਿਨ ਅਖੀਰ ਤੇ ਮੈਨੂੰ ਇਸ ਪਲੇਟਫਾਰਮ ਤੇ ਮੈਂ ਅੱਜ ਮੀਡੀਆ, ਕੁਝ ਮੀਡੀਆ ਦੇ ਲੋਕ ਲਿਜਾ ਕੇ ਮੈਂ ਕਿਹਾ ਤੁਸੀਂ ਦੇਖੋ ਤਾਂ ਸਹੀ, ਔਰ ਉਹਨਾਂ ਨੂੰ ਨਾਲ ਲਿਜਾ ਕੇ ਜਦੋਂ ਦਿਖਾਇਆ ਔਰ ਉਹ ਵੀ ਦੰਗ ਰਹਿ ਗਏ ਵੀ ਵਾਕਿਆ ਹੀ। ਔਰ ਉੱਥੇ ਇੱਕ ਪਾਸੇ ਨਦੀ ਆ, ਇੱਕ ਪਾਸੇ ਮਾਈਨਿੰਗ ਏਡੀ ਵੱਡੀ ਹੋਈ ਆ। ਜਿਹੜੇ ਦੋ ਦੋ ਤਿੰਨ ਤਿੰਨ ਏਕੜ ਵਾਲੇ ਜ਼ਿਮੀਂਦਾਰ ਆ, ਉਹਨਾਂ ਵਿਚਾਰਿਆਂ ਦਾ ਜਦੋਂ ਵੀ ਮੀਂਹ ਪਿਆ ਜਾਂ ਜਦੋਂ ਵੀ ਕਿਤੇ ਵਹੀਂ ਚੜੀ ਤੇ ਉਹ ਵਿਚਾਰੇ ਤਾਂ ਉਹਦੇ ਨਾਲ ਉਹਨਾਂ ਦੀ ਜ਼ਮੀਨ ਤਾਂ ਬਿਲਕੁਲ ਖੁਰ ਕੇ ਜਿਹੜੀ ਆ ਉਹਦੇ ਵਿੱਚ ਪੈ ਜਾਊਗੀ। ਉਹਨਾਂ ਵਿਚਾਰਿਆਂ ਨੂੰ ਤਾਂ ਰੋਜ਼ੀ ਰੋਟੀ ਦੇ ਲਾਲੇ ਪੈ ਜਾਣਗੇ, ਉਹਨਾਂ ਆਪਣੇ ਪਰਿਵਾਰ ਨੂੰ ਕਿਵੇਂ ਪਾਲਣਗੇ? ਸੋ ਉਹਦੇ ਲਈ ਮੈਂ ਅੱਜ ਜਿਹੜਾ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਹਾਊਸ ਦੀ ਕਮੇਟੀ ਬਣਾ ਲਓ।
ਹੂੰ ਅੱਛਾ, ਸਪੀਕਰ ਸਾਹਿਬ ਨੇ ਹੰਗਾਰਾ ਨਹੀਂ ਭਰਿਆ ਫਿਰ?
ਤੁਸੀਂ ਨਹੀਂ, ਬਿਲਕੁਲ ਹੰਗਾਰਾ ਤਾਂ ਭਰਦੇ ਨਹੀਂ, ਇਹ ਫੇਸਲੈਸ ਤੇ ਸਪਾਈਨਲੈਸ ਸਪੀਕਰ ਹੈ ਬਿਲਕੁਲ ਹੰਗਾਰਾ। ਮੈਂ ਕਿਹਾ ਤੁਸੀਂ ਹੈੱਡ ਬਣ ਜਾਓ ਉਹਦੇ, ਤੁਸੀਂ ਹੈੱਡ ਬਣ ਜਾਓ, ਤੁਸੀਂ ਉੱਥੇ ਜਲੰਧਰ ਆਓ, ਮੈਂ ਤੁਹਾਨੂੰ ਰੋਟੀ ਪਾਣੀ ਚੰਗਾ ਖਵਾਉਂਗਾ, ਤੁਸੀਂ ਆਪਣੇ ਮੈਂਬਰ ਲੈ ਆਓ, ਮੇਰਾ ਇੱਕ ਅੱਧਾ ਬਾਕੀ ਓਪੋਜੀਸ਼ਨ ਦਾ ਇੱਕ ਅੱਧਾ ਮੈਂਬਰ, ਦੋ ਮੈਂਬਰ ਪਾ ਲਓ, ਕਮ ਸੇ ਕਮ ਦੇਖੋ ਤਾਂ ਸਹੀ। ਮੈਂ ਤਾਂ ਇਹਨੂੰ ਕੋਈ ਪੋਲੀਟੀਕਲ ਇਸ਼ੂ ਨਹੀਂ ਬਣਾਉਣਾ ਚਾਹੁੰਦਾ ਸੀ, but at the same time ਜਦੋਂ ਇਹਨਾਂ ਦਾ ਇਹੋ ਜਿਹਾ ਰਵੱਈਆ, ਜਦੋਂ ਇਹ ਇਹਨਾਂ ਦੀ ਸੋਚ ਇਹੋ ਜਿਹੀ ਆ, ਕਿਉਂਕਿ ਉਹਦੇ ਨਾਲ এনवायरमेਂਟ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਪਰ ਪਹਿਲਾਂ ਮੈਂ ਸੁਣਦਾ ਹੁੰਦਾ ਸੀ ਚਲੋ ਦਰਿਆਵਾਂ ਤੇ ਨਦੀਆਂ ਤੇ ਵੱਡੀਆਂ ਤੇ ਤਾਂ ਮਾਈਨਿੰਗ ਹੁੰਦੀ ਆ, ਪਰ ਯਾਰ ਇਹ ਬਿਨਾਂ ਇਹ ਤਾਂ ਪੰਜਾਬ ਦੇ ਵਿੱਚ ਇੱਕ ਨਾ ਨਵੀਂ ਪਿਰਤ ਪਾਤੀ ਵੀ ਮਾਈਨਿੰਗ ਜਿਹੜੀ ਆ ਉਹ ਆਮ ਜਗ੍ਹਾ ਤੇ ਸ਼ੁਰੂ ਕਰ ਦਿੱਤੀ।
ਇੱਕ ਹੋਰ ਮਸਲਾ, ਬੜਾ ਗੰਭੀਰ ਮਸਲਾ, ਤੁਸੀਂ ਦੁਆਬੇ ਨਾਲ ਤਾਲੁਕ ਰੱਖਦੇ ਆ, ਦੁਆਬੇ ਦੇ ਵਿੱਚ ਤਾਂ ਬਹੁਤ ਵੱਡੀ ਗਿਣਤੀ ਦਲਿਤ ਸਮਾਜ ਦੀ ਹੈਗੀ ਆ, ਦਲਿਤਾਂ ਦੀ। ਅੱਜ ਜੋ ਇਸ਼ੂ ਬਣਿਆ, ਤੁਸੀਂ ਜਿਹੜਾ ਮੋਸ਼ਨ ਵੀ ਲੈ ਕੇ ਆਏ ਵਿਧਾਨ ਸਭਾ ਦੇ ਅੰਦਰ, ਟੇਬਲ ਵੀ ਕੀਤਾ, ਉਸ ਤੋਂ ਬਾਅਦ ਗੱਲਬਾਤ ਨਹੀਂ ਹੋਈ ਉਸ ਚੀਜ਼ ਤੇ, ਨਾ ਕੋਈ ਕਮੇਟੀ ਬਣਾਈ ਗਈ, ਨਾ ਆਨਸਰ ਦਿੱਤਾ ਗਿਆ। ਉਹ ਕਿਵੇਂ ਦੇਖਦੇ ਹੋ ਜਦੋਂ ਇੰਨਾ ਸੰਗੀਨ ਮਸਲਾ?
ਦੇਖੋ ਜਿਹੜਾ ਦੇਖੋ ਹਰ ਹਰ ਮੈਂਬਰ ਦਾ ਪ੍ਰਿਵਿਲੇਜ ਮੋਸ਼ਨ ਲੈ ਕੇ ਆਉਣਾ ਉਹਦਾ ਹੱਕ ਹੈਗਾ। ਸੋ ਲੇਕਿਨ ਅਨਫੋਰਚੂਨੇਟਲੀ ਤੁਸੀਂ ਤੁਸੀਂ ਕਮ ਸੇ ਕਮ ਰੂਲਿੰਗ ਅਗੇਂਸਟ ਹੀ ਦੇ ਦਿਓ, ਤਾਂ ਕਿ ਉਹ ਅਲਟੀਮੇਟਲੀ ਜੇ ਰੂਲਿੰਗ ਅਗੇਂਸਟ ਦਿੰਨੇ ਹੈਗੇ ਆ ਤੇ ਤੁਸੀਂ ਉਹ ਕਮ ਸੇ ਕਮ ਉਹ ਮੈਂਬਰ ਕਿਤੇ ਜਾ ਕੇ ਕੋਈ ਦਰਵਾਜ਼ਾ ਤਾਂ ਖੜਕਾ ਸਕਦਾ। ਬਟ ਤੁਸੀਂ ਉਹਦੇ ਤੇ ਬਿਲਕੁਲ ਚੁੱਪ ਕਰਕੇ ਬੈਠੇ, ਇਹਦਾ ਮਤਲਬ ਇਹ ਹੋਇਆ ਵੀ ਤੁਸੀਂ ਉਸ ਗੱਲ ਨੂੰ ਐਕਸੈਪਟ ਵੀ ਕਰਦੇ ਆ ਤੇ ਇਹਦਾ ਮਤਲਬ ਹੋਇਆ ਵੀ ਤੁਸੀਂ ਉਸ ਗੱਲ ਤੇ ਰੂਲਿੰਗ ਵੀ ਦੇਣੀ ਨਹੀਂ ਚਾਹੁੰਦੇ।
ਅੱਛਾ।
ਸੋ ਇਸ ਕਰਕੇ ਇਹ ਬਹੁਤ ਵੱਡੀ ਜ਼ਿਆਦਤੀ ਆ। ਮੈਨੂੰ ਲੱਗਦਾ ਸਰਕਾਰਾਂ ਨੂੰ ਇਹੋ ਜਿਹਾ ਵਤੀਰਾ ਨਹੀਂ ਰੱਖਣਾ ਚਾਹੀਦਾ ਔਰ ਇਹੋ ਜਿਹੇ ਚੀਫ ਮਿਨਿਸਟਰ ਨੂੰ ਆਪਣੀ ਜ਼ਬਾਨ ਤੇ, ਆਪਣੀ ਤਹਿਜ਼ੀਬ ਤੇ ਕੰਟਰੋਲ ਰੱਖਣਾ ਚਾਹੀਦਾ, ਇੰਨੀ ਅਗਰੈਸ਼ਨ ਨਹੀਂ ਦਿਖਾਉਣੀ ਚਾਹੀਦੀ।
Pargat Singh ਜੀ, ਕੀ ਉਹ ਉਹ ਰਿਕਾਰਡ ਦਾ ਪਾਰਟ ਹੈਗਾ ਜਾਂ ਐਕਸਪੰਜ ਕਰ ਦਿੱਤੇ ਗਏ?
ਕਿਉਂਕਿ ਦੇਖੋ, ਜੇ ਪ੍ਰਿਵਿਲੇਜ ਮੋਸ਼ਨ ਐਕਸੈਪਟ ਕੀਤਾ ਤੇ ਇਹਦਾ ਮਤਲਬ ਇਹ ਹੈਗਾ ਵੀ ਉਹ ਪਾਰਟ ਹੈਗਾ ਉਹਦਾ।
ਅੱਛਾ, ਤਾਂ ਉਹ ਪਾਰਟ ਲੈ ਕੇ ਤੁਸੀਂ ਲੋਕ ਸਭਾ ਚੋਣਾਂ ਚ ਲੈ ਕੇ ਜਾਓ?
ਨਹੀਂ, ਲੈ ਕੇ ਹਰ ਜਗ੍ਹਾ ਜਾਵਾਂਗੇ, but at the same time ਪਹਿਲਾਂ ਅਸੀਂ ਇਹ ਤਾਂ ਦੇਖੀਏ ਵੀ ਹੁਣ ਤਾਂ ਕਮ ਸੇ ਕਮ ਉਹ ਰੂਲਿੰਗ ਦੇ ਦੇਣ ਤਾਂ ਕਿ ਉਹਦੇ ਤੇ ਅਗਲਾ ਜਿਹੜਾ ਆ ਉਹਦੇ ਤੇ ਵਿਚਾਰ ਕੀਤਾ ਜਾ ਸਕੇ।
ਧੰਨਵਾਦ ਜੀ। ਤਾਂ ਇਹਨੇ Pargat Singh ਜਿਹੜੇ ਕਿ ਲਗਾਤਾਰ ਪੰਜਾਬ ਸਰਕਾਰ ਨੂੰ ਦਲਿਤ ਇਸ਼ੂ ਤੇ ਮਾਈਨਿੰਗ ਦੇ ਇਸ਼ੂ ਤੇ ਘੇਰ ਰਹੇ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।